ਹਾਈਵੇ ਤੇ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਹੈ। ਵੱਡੀ ਖਬਰ ਦੇ ਨਾਲ ਨਾਲ ਰਾਹਤ ਭਰੀ ਖਬਰ ਵੀ ਕਹਿ ਸਕਦੇ ਹਾਂ, ਕਿਉਂਕਿ ਜੋ Toll Tax ਦੀਆਂ ਦਰਾਂ ਨੇ, ਉਹਨਾਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ ਹੈ। ਸਾਰੇ ਵਾਹਨਾਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਟੋਲ ਹੈ ਜੋ ਦੇਣਾ ਪਵੇਗਾ। ਜੀ ਹਾਂ, ਲੋਕਾਂ ਦੇ ਨਾਲ ਜੁੜੀ ਵੱਡੀ ਰਾਹਤ ਦੀ ਖਬਰ ਹੈ। ਜੀ ਹਾਂ, ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਰੇ ਵਾਹਨਾਂ ਨੂੰ ਪਹਿਲਾਂ ਵਾਂਗ ਹੀ ਟੋਲ ਦੇਣਾ ਪਵੇਗਾ। ਐਤਵਾਰ ਦੇਰ ਰਾਤ ਤੱਕ ਜ਼ਿਆਦਾਤਰ ਇਲਾਕਿਆਂ ਨੇ ਟਰਾਂਸਪੋਰਟ ਕਾਰਪੋਰੇਸ਼ਨ ਨੂੰ ਸੂਚਿਤ ਕੀਤਾ ਕਿ ਟੋਲ ਦਰਾਂ ਨੂੰ ਸੋਧਿਆ ਨਹੀਂ ਜਾ ਰਿਹਾ, ਇਸ ਲਈ ਸਰਚਾਰਜ ਨਾ ਵਧਾਇਆ ਜਾਏ। ਏਅਰ ਕੰਡੀਸ਼ਨਡ ਬੱਸਾਂ ਨੂੰ ਛੱਡ ਕੇ ਬਾਕੀ ਬੱਸਾਂ ਦੇ ਕਿਰਾਏ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਰਾਤ ਕਰੀਬ 9 ਵਜੇ NHAI project manager Bareilly ਤੋਂ ਇੱਕ ਪੱਤਰ ਜਾਰੀ ਕੀਤਾ ਗਿਆ ਕਿ 1 ਅਪ੍ਰੈਲ ਤੋਂ ਟੋਲ ਦਰਾਂ ਨੂੰ ਅਗਲੇ ਹੁਕਮਾਂ ਤੱਕ ਨਹੀਂ ਸੋਧਿਆ ਜਾਏਗਾ। ਚਰਚਾ ਹੈ ਕਿ ਇਸ ਸਮੇਂ ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਚੋਣ ਜ਼ਾਬਤਾ ਲਾਗੂ ਹੈ। NHAI ਨੇ ਟੋਲ ਦਰਾਂ 'ਚ ਵਾਧਾ ਨਾ ਕਰਨ ਦਾ ਫੈਸਲਾ ਕੀਤਾ ਹੈ, ਪਰ NHAI ਅਧਿਕਾਰੀ ਇਸ ਸਬੰਧ ਵਿੱਚ ਕੁਝ ਨਹੀਂ ਕਹਿ ਰਹੇ। ਇਸ ਤੋਂ ਬਾਅਦ ਆਗਰਾ ਅਤੇ ਹੋਰ ਖੇਤਰਾਂ ਨੇ ਵੀ ਟੋਲ ਦਰਾਂ ਵਿੱਚ ਕੋਈ ਸੋਧ ਨਾ ਹੋਣ ਦੀ ਪੁਸ਼ਟੀ ਕੀਤੀ ਹੈ ਤੇ ਨਿਗਮ ਹੈੱਡਕੁਆਰਟਰ ਨੂੰ ਪੱਤਰ ਭੇਜ ਕੇ ਕਿਰਾਇਆ ਸਰਚਾਰਜ ਨਾ ਵਧਾਉਣ ਲਈ ਕਿਹਾ। ਟਰਾਂਸਪੋਰਟ ਕਾਰਪੋਰੇਸ਼ਨ ਦੇ ਲੋਕ ਸੰਪਰਕ ਅਧਿਕਾਰੀ ਨੇ ਦੱਸਿਆ ਕਿ ਨਿਗਮ ਨੂੰ NHAI ਵੱਲੋਂ ਟੋਲ ਦਰਾਂ 'ਚ ਸੋਧ ਕਰਨ ਦਾ ਕੋਈ ਹੁਕਮ ਹੈ ਜੋ ਨਹੀਂ ਮਿਲਿਆ। ਸੋ ਦੱਸ ਦਈਏ ਕਿ ਜਿਵੇਂ ਟੋਲ ਦਰਾਂ ਪਹਿਲਾਂ ਹੀ ਲੋਕੀ ਪੇ ਕਰਦੇ ਹੁੰਦੇ ਸੀ, ਦਿੰਦੇ ਹੁੰਦੇ ਸੀ, ਹੁਣ ਵੀ ਉਸੇ ਤਰ੍ਹਾਂ ਦੇ ਨਾਲ ਹੀ ਦੇਣਗੇ।